ਜੋ ਕਿ ਪਿਛਲੇ ਦਿਨੀ ਸ੍ਰੀਨਗਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਨਗਰ ਕੀਰਤਨ ਚਲਾਇਆ ਗਿਆ ਸੀਗਾ। ਅੱਜ ਉਹ ਰਾਤ ਦੇ ਵਿਸਰਾਮ ਗੁਰਦੁਆਰਾ ਸ੍ਰੀ ਬਾੜ ਸਾਹਿਬ ਬਾਬਾ ਸ੍ਰੀ ਦੇ ਤਪਸਥਾਨ ਤੋਂ ਚੱਲ ਕਰਕੇ ਪਿੰਡ ਝੱਕ ਫਲੜੀ ਵਿਖੇ ਪੁੱਜਿਆ, ਜਿੱਥੇ ਝੱਕ ਫਲੜੀ ਵਿਖੇ ਪਿੰਡ ਤਲੋਰੀਆਂ, ਬਲਸੂਆ, ਪਠਾਨ ਚੱਕ, ਨੌਸ਼ਹਿਰਾ, ਖਰੋਟਾ, ਫਰੀਦਾ ਨਗਰ, ਮਾਹੀ ਚੱਕ, ਕਟਾਰੂ ਚੱਕ ਦੀਆਂ ਸੰਗਤਾਂ ਸਾਰੀਆਂ ਰਲ ਮਿਲ ਕੇ ਇੱਥੇ ਆਈਆਂ ਨੇ। ਇੱਥੇ ਆਣ ਕੇ ਜਿਹੜਾ ਵਾ ਉਹ ਨਗਰ ਕੀਰਤਨ ਜਿਹੜਾ ਸਵਾਗਤ ਕੀਤਾ ਗਿਆ। ਸੋ ਇਹ ਨਗਰ ਕੀਰਤਨ ਪਹਿਲੀ ਵਾਰ ਸ੍ਰੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ, ਜਿੱਥੇ ਕਿ ਕਸ਼ਮੀਰੀ ਪੰਡਤ ਦੁਖੀ ਹੋ ਕੇ ਜਿਹੜੇ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਅਨੰਦਪੁਰ ਸਾਹਿਬ ਪੁੱਜੇ ਸਨ, ਉਹਨਾਂ ਦੀ ਯਾਦ ਨੂੰ ਫਿਰ ਤਾਜ਼ਾ ਕਰਦੇ ਹੋਏ ਜਿਹੜਾ ਅੱਜ ਸ਼੍ਰੋਮਣੀ ਕਮੇਟੀ ਨੇ ਸਾਰੀਆਂ ਸੰਗਤਾਂ ਨੂੰ ਜਿਹੜਾ ਉਤਸ਼ਾਹ ਦਿੱਤਾ ਤੇ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ ਉਪਰਾਲਾ ਕੀਤਾ।
ਅੱਜ ਸੰਗਤਾਂ ਨੇ ਸ਼੍ਰੋਮਣੀ ਕਮੇਟੀ ਦੇ ਉਪਰਾਲੇ ਦੇ ਨਾਲ ਜੋ ਸਾਹਿਬ ਸ੍ਰੀ ਗੁਰੂ ਨੌਵੇਂ ਪਾਤਸ਼ਾਹ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦੀਆਂ ਸ਼ਹਾਦਤਾਂ ਨੂੰ ਮੁੱਖ ਪ੍ਰਮੁੱਖ ਰੱਖ ਕੇ ਜੋ ਸੰਗਤਾਂ ਨੂੰ ਜਾਂ ਇਤਿਹਾਸ ਦੇ ਅੰਦਰ ਜਾਗਰੂਕ ਕਰਨ ਵਾਸਤੇ ਜੋ ਉਪਰਾਲਾ ਕੀਤਾ, ਬਹੁਤ ਵੱਡਾ ਉਪਰਾਲਾ ਕੀਤਾ ਸ਼੍ਰੋਮਣੀ ਕਮੇਟੀ ਨੇ, ਜਿਹੜਾ ਸ੍ਰੀਨਗਰ ਤੋਂ ਟਨਲ ਤੋਂ ਲੈ ਕੇ ਸ਼ੁਰੂ ਹੋ ਕੇ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਜਾ ਰਿਹਾ, ਇਹ ਸਮੁੱਚੇ ਪੰਜਾਬ ਦੇ ਅੰਦਰ, ਸਮੁੱਚੇ ਹਿੰਦੁਸਤਾਨ ਦੇ ਅੰਦਰ ਸਾਰੇ ਥਾਵਾਂ ਤੋਂ ਨਗਰ ਕੀਰਤਨ ਸ਼੍ਰੋਮਣੀ ਕਮੇਟੀ ਦੇ ਉਪਰਾਲੇ ਨਾਲ ਆ ਰਹੇ ਨੇ ਔਰ ਬਹੁਤ ਵੱਡਾ ਉਪਰਾਲਾ ਤੇ ਸੰਗਤਾਂ ਨੇ ਇੰਨਾ ਸਹਿਯੋਗ ਦਿੱਤਾ ਕਿ ਸੰਗਤਾਂ ਇਤਿਹਾਸ ਬਿਲਕੁਲ ਰਾਤ ਦਿਨ ਇੱਕ ਕਰਕੇ ਇਸ ਨਗਰ ਕੀਰਤਨ ਦੇ ਵਾਸਤੇ ਉਤਸ਼ਾਹ ਦੇ ਨਾਲ ਕਰ ਰਹੀਆਂ ਨੇ ਔਰ ਦਰਸ਼ਨ ਕਰ ਰਹੀਆਂ ਨੇ ਔਰ ਉਹਦੇ ਨਾਲ ਏਕਤਾ ਦਾ ਬਹੁਤ ਵੱਡਾ ਉਪਰਾਲਾ ਮਿਲਿਆ ਕਿ ਆਪਸੀ ਜਿਹੜਾ ਪ੍ਰੇਮ ਤੇ ਪਿਆਰ ਵਧਿਆ ਔਰ ਸ਼੍ਰੋਮਣੀ ਕਮੇਟੀ ਨੇ ਜੋ ਉਪਰਾਲਾ ਕੀਤਾ ਬਹੁਤ ਵੱਡਾ ਕੀਤਾ, ਅਸੀਂ ਸ਼ਲਾਘਾ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਕਜੁੱਟ ਹੋ ਕੇ ਇਸ ਪਰ ਕੀਤੇ ਹੋਏ ਉਪਰਾਲੇ ਦੇ ਅਨੁਸਾਰ ਆਪਾਂ ਸਾਰਿਆਂ ਦੇ ਰਲ ਮਿਲ ਕੇ ਕਰਨਾ।
ਅੱਜ ਬੜਾ ਪਵਿੱਤਰ ਤੇ ਖੁਸ਼ੀਆਂ ਦਾ ਦਿਹਾੜਾ ਹੈ, ਕਿਉਂਕਿ ਜੋ ਪਿਛਲੇ ਦਿਨੀ ਸ੍ਰੀਨਗਰ ਤੋਂ ਨਗਰ ਕੀਰਤਨ ਚੱਲ ਕੇ ਆਇਆ, ਸ੍ਰੀ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਜੀ ਦੇ ਬਣਾਏ, ਉਹ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਰਾਤ ਬਾਬੇ ਸ਼੍ਰੀ ਚੰਦ ਗੁਰਦੁਆਰਾ ਬਾਠ ਸਾਹਿਬ ਮਤਲਬ ਠਹਿਰਾਅ ਕੀਤਾ ਸੀ। ਉਹ ਹੁਣ ਇਸ ਵੇਲੇ ਉੱਥੋਂ ਰਵਾਨਾ ਹੋ ਕੇ ਤੇ ਉਹ ਅਗਲੇ ਪੜਾਅ ਨੂੰ ਮਤਲਬ ਗਿਆ ਆ। ਮੈਂ ਸਮਝਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਬਹੁਤ ਵੱਡੇ ਸਾਡੇ ਤੇ ਤਰਸ ਕੀਤਾ ਆ, ਜਿਨ੍ਹਾਂ ਨੇ ਮਤਲਬ ਸਾਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ ਆ ਤੇ ਉਹਨਾਂ ਦੀ ਕੁਰਬਾਨੀ ਜਿਹੜੀ ਆ ਉਹ ਪੂਰਾ ਮਤਲਬ ਪੂਰਾ ਦੇਸ਼ ਨਹੀਂ ਭੁੱਲ ਸਕਦਾ ਜੋ ਇਹਨਾਂ ਨੇ ਕੁਰਬਾਨੀ ਕੀਤੀ ਸੀ। ਇਸ ਪਵਿੱਤਰ ਦਿਹਾੜੇ ਤੇ ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਨਾ ਵੀ ਇਸੇ ਤਰ੍ਹਾਂ ਹੀ ਸਾਰੀ ਕੌਮ ਵਿੱਚ ਏਕਤਾ ਹੋਵੇ ਤੇ ਚੜ੍ਹਦੀ ਕਲਾ ਨਾਲ ਸਾਰੀਆਂ ਸ਼ਤਾਬਦੀਆਂ ਮਨਾਉਣ।